ਮੌਸਮ ਦੇ ਵਿੱਚ ਅਚਾਨਕ ਤਬਦੀਲੀ ਆਈ ਹੈ, ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਮੀਂਹ ਪੈ ਰਿਹਾ ਹੈਗਾ। ਉਸ ਤੋਂ ਬਾਅਦ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਸੰਖਿਆ ਲਗਾਤਾਰ ਵੱਧ ਰਹੀ ਹੈਗੀ ਹੈ। ਆਖਰਕਾਰ ਕੀ ਹਾਲਾਤ ਨੇ ਹਸਪਤਾਲਾਂ ਦੇ ਵਿੱਚ, ਕਿਸ ਕਦਰ ਮਰੀਜ਼ ਵਧੇ ਹੈ ਤੇ ਕਿਸ ਤਰ੍ਹਾਂ ਦੇ ਮਰੀਜ਼ਾਂ ਦੀ ਸੰਖਿਆ ਦੇ ਵਿੱਚ ਵਾਧਾ ਹੋਇਆ? ਮੇਰੇ ਨਾਲ ਡਾਕਟਰ ਨਵਦੀਪ ਹੈਗੇ, ਗੱਲਬਾਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾ ਸਵਾਲ ਹੈ ਕਿ ਮੌਸਮ ਤਬਦੀਲੀ ਆਈ ਹੈ, ਜਦੋਂ ਮੌਸਮ ਤਬਦੀਲੀ ਤਬਦੀਲੀ ਆਉਂਦੀ ਹੈ ਮਰੀਜ਼ਾਂ ਦੀ ਸੰਖਿਆ ਦੇ ਵਿੱਚ ਵਾਧਾ ਹੁੰਦਾ, ਕਿੰਨਾ ਕੁ ਵਾਧਾ ਮਰੀਜ਼ਾਂ ਦੀ ਸੰਖਿਆ ਦੇ ਵਿੱਚ ਹੋ ਰਿਹਾ?
ਹਾਂ, ਕੰਪੈਰੀਟਿਵਲੀ ਆਪਾਂ ਕਹਿ ਸਕਦੇ ਗਲਾ ਖਰਾਬ, ਜਿਹਨੂੰ ਆਪਾਂ ਅਕਿਊਟ ਵਾਇਰਲ ਇਨਫੈਕਸ਼ਨ ਕਹਿੰਦੇ ਆ, ਉਹਦੇ ਮਰੀਜ਼ ਥੋੜ੍ਹੇ ਵਧੇ ਆ। ਉਹਦਾ ਰੀਜ਼ਨ ਆ ਕਿ ਕਲਾਈਮੇਟ ਚੇਂਜ ਕਰਕੇ ਥੋੜ੍ਹੀ ਜਿਹੀ ਗਰਮੀ ਵੀ ਵਧੀ ਆ। ਇਸ ਕਰਕੇ ਜਿਹੜੇ ਮੋਸਟਲੀ ਲੋਕ ਕੀ ਹੁੰਦੇ ਆ, ਆਪਣੇ ਕੱਪੜੇ ਘਟਾ ਦਿੰਦੇ ਆ, ਉਹਨਾਂ ਦੀ ਛਾਤੀ ਨੂੰ ਠੰਡ ਵੀ ਲੱਗ ਜਾਂਦੀ ਆ, ਗਲਾ ਖਰਾਬ ਹੋ ਜਾਂਦਾ ਆ, ਤਾਂ ਉਹਨੂੰ ਅਕਿਊਟ ਵਾਇਰਲ ਇਨਫੈਕਸ਼ਨ ਕਹਿੰਦੇ ਆ। ਇਹ ਜਿਹੇ ਪੇਸ਼ੈਂਟ ਵਿੱਚ ਵਾਧਾ ਹੋਇਆ ਆ। ਹਾਲਾਂਕਿ ਹਜੇ ਕੋਈ ਸੀਰੀਅਸ ਤਰ੍ਹਾਂ ਦੇ ਨਹੀਂ ਆਏ, ਬਟ ਅਕਿਊਟ ਇਨਫੈਕਸ਼ਨ ਦੇ ਪੇਸ਼ੈਂਟ ਦੇ ਵਿੱਚ ਵਾਧਾ ਹੋਇਆ ਆ ਮੌਸਮ ਚੇਂਜ ਹੋਣ ਕਰਕੇ।
ਕਿਸ ਤਰ੍ਹਾਂ ਦੇ ਸਭ ਤੋਂ ਪਹਿਲਾਂ ਪ੍ਰੀਕੋਸ਼ਨਸ ਲੈਣੇ ਚਾਹੀਦੇ ਹੈਗੇ ਆ ਕਿ ਇਹ ਜਿਹੜਾ ਵਾਇਰਲ ਫੈਲੇ ਇਹਨਾਂ ਲੋਕਾਂ ਨੂੰ? ਕਿਉਂਕਿ ਔਰ ਦੂਸਰਾ ਸਵਾਲ ਇਹ ਵੀ ਹੈ ਨਾਲ ਦੀ ਨਾਲ ਕਿ ਆਪਾਂ ਕੀ ਪਹਿਲਾਂ ਤੁਸੀਂ ਜ਼ਿਕਰ ਕੀਤਾ ਕਿ ਨਾਲ ਦੀ ਨਾਲ ਫੈਲ ਸਕਦਾ, ਦੂਸਰੇ ਵਿਅਕਤੀ ਨੂੰ ਵੀ ਹੁੰਦਾ ਰਹਿੰਦਾ ਨਾਲ।
ਹਾਂਜੀ, ਬਿਲਕੁਲ। ਦੇਖੋ, ਜਿਹੜਾ ਅਕਿਊਟ ਵਾਇਰਲ ਹੁੰਦਾ, ਉਹਦੇ ਵਿੱਚ ਮੋਸਟ ਕਾਮਨ ਜਿਹੜਾ ਵਾਇਰਸ ਹੁੰਦਾ ਜਾਂ ਤਾਂ ਆਪਣੇ ਰਾਈਨੋ ਵਾਇਰਸ ਹੁੰਦਾ ਹੈ ਜਾਂ ਇਨਫਲੂਐਂਜ਼ਾ ਵਾਇਰਸ ਹੁੰਦਾ, ਜਿਹਨੂੰ ਸੀਜ਼ਨਲ ਵਾਇਰਲ ਵੀ ਕਹਿੰਦੇ ਆ। ਬਈ ਇਹ ਮੋਸਟਲੀ ਫੈਲਦਾ ਪਰਸਨ ਟੂ ਪਰਸਨ ਹੀ ਫੈਲਦਾ ਆ। ਜਿਸ ਤਰ੍ਹਾਂ ਕੋਈ ਬੰਦਾ ਛਿੱਕਣ ਵੇਲੇ ਆਪਣੇ ਮੂੰਹ 'ਤੇ ਹੱਥ ਨਹੀਂ ਰੱਖਦਾ ਜਾਂ ਰੁਮਾਲ ਨਹੀਂ ਰੱਖਦਾ ਤਾਂ ਫੈਲ ਸਕਦਾ ਆ। ਜੇ ਹੱਥਾਂ ਦੇ ਵਿੱਚ ਥੋੜ੍ਹੇ ਡਰੋਪਲੇਟ ਲੱਗ ਗਏ, ਦੂਸਰੇ ਬੰਦੇ ਨੇ ਸ਼ੇਕ ਹੈਂਡ ਕਰ ਲਿਆ ਤਾਂ ਫੈਲ ਸਕਦਾ ਆ। ਬਟ ਇਹ ਮੋਸਟਲੀ ਇਫੈਕਟ ਉਹਨਾਂ ਨੂੰ ਕਰਦਾ ਜਿਹੜੇ ਇਮਿਊਨੋ ਕੰਪਰੋਮਾਈਜ਼ਡ ਪੇਸ਼ੈਂਟ ਹੁੰਦੇ ਆ, ਜਿਸ ਤਰ੍ਹਾਂ ਜਿਨ੍ਹਾਂ ਦੀ ਏਜ ਜ਼ਿਆਦਾ ਹੁੰਦੀ ਆ ਜਾਂ ਡਾਇਲਸਿਸ ਦੇ ਪੇਸ਼ੈਂਟ ਹੁੰਦੇ ਆ ਜਾਂ ਕੈਂਸਰ ਦੇ ਪੇਸ਼ੈਂਟ ਹੁੰਦੇ ਆ। ਮੋਸਟਲੀ ਇਹ ਇਨਫੈਕਸ਼ਨ ਆਪਣੇ ਆਪ ਠੀਕ ਹੋ ਜਾਂਦੀ ਆ, ਬਟ ਅੱਜ ਕੱਲ੍ਹ ਥੋੜ੍ਹੀ ਜਿਹੀ ਇਹ ਪ੍ਰੋਬਲਮ ਵੱਧ ਰਹੀ ਆ ਅਤੇ ਮਾਮੂਲੀ ਦਵਾਈ ਨਾਲ ਮੋਸਟਲੀ ਪੇਸ਼ੈਂਟ ਠੀਕ ਹੋ ਜਾਂਦੇ ਆ, until unless patient immuno compromised ਨਾ ਹੋਵੇ।
ਕਿੰਨੇ ਕੁ ਦਿਨ ਲੱਗਦੇ ਹੈਗੇ ਇਸ ਵਾਇਰਲ ਨੂੰ ਠੀਕ ਹੋਣ ਲਈ? ਕਿਉਂਕਿ ਆਮ ਚਰਚਾਵਾਂ ਵੀ ਇਹ ਚੱਲਦੀ ਹੈ ਕਿ ਸਾਨੂੰ ਕੋਲਡ ਦੀ ਦਵਾਈ ਨਹੀਂ ਲੈਣੀ ਚਾਹੀਦੀ, ਮੈਡੀਸਨ ਨਹੀਂ ਲੈਣੀ ਚਾਹੀਦੀ, ਆਪਣੇ ਆਪ ਠੀਕ ਹੁੰਦਾ, ਪਾਣੀ ਪੀਓ ਵੱਧ ਤੋਂ ਵੱਧ। ਆ ਮਿੱਥ ਆ ਵੀ ਕਾਫੀ ਹੈਗੀ ਇਸ ਚੀਜ਼ ਨੂੰ ਲੈ ਕੇ।
ਨਹੀਂ, ਆਪਣੇ ਆਪ ਤਾਂ ਠੀਕ ਹੋਣ ਦੇ ਚਾਂਸਸ ਜਿਹੜੇ ਹੁੰਦੇ ਤਿੰਨ ਦਿਨ ਦੇ ਵਿੱਚ ਹੀ ਹੁੰਦੇ ਮੋਸਟਲੀ ਵਾਇਰਲ ਦੇ ਵਿੱਚ। ਜੇ ਪੇਸ਼ੈਂਟ ਦੋ ਤਿੰਨ ਦਿਨ ਦੇ ਵਿੱਚ ਰਿਕਵਰ ਕਰ ਗਿਆ ਤਾਂ ਕੋਈ ਪ੍ਰੋਬਲਮ ਨਹੀਂ, ਬਟ ਜੇ ਤੁਹਾਨੂੰ ਲੱਗਦਾ ਅਠਤਾਲੀ ਘੰਟੇ ਬਾਅਦ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਆ ਤਾਂ ਤੁਹਾਨੂੰ ਮੈਡੀਸਨ ਨਾਲ ਦੀ ਨਾਲ ਕੰਸਲਟ ਕਰਕੇ ਸਟਾਰਟ ਕਰਨੀ ਚਾਹੀਦੀ ਆ। ਅੱਜ ਕੱਲ੍ਹ ਪੇਸ਼ੈਂਟ ਕੀ ਕਰਦੇ ਆ, ਖੁਦ ਤੋਂ ਖੁਦ ਪੁਰਾਣੀ ਦਵਾਈ ਲੈ ਲੈਂਦੇ ਆ, ਉਹਦੇ ਨਾਲ ਰੈਜ਼ਿਸਟੈਂਸ ਵੱਧ ਰਹੀ ਆ। ਰੈਜ਼ਿਸਟੈਂਸ ਵਧਣ ਦੇ ਨਾਲ ਪ੍ਰੋਬਲਮ ਵੱਧ ਰਹੀ ਆ। ਹਾਲਾਂਕਿ ਪੇਸ਼ੈਂਟ ਨੂੰ ਕੰਸਲਟੇਸ਼ਨ ਤੋਂ ਬਾਅਦ ਹੀ ਦਵਾਈ ਲੈਣੀ ਚਾਹੀਦੀ ਆ ਅਤੇ ਮੋਸਟਲੀ ਪੇਸ਼ੈਂਟ ਤਿੰਨ ਤੋਂ ਪੰਜ ਦਿਨ ਦੇ ਵਿੱਚ ਬਿਲਕੁਲ ਠੀਕ ਹੋ ਜਾਂਦੇ ਆ। ਹਾਂ, ਪਾਣੀ ਦਾ ਇਨਟੇਕ ਵਾਇਰਲ ਦੇ ਵਿੱਚ ਜ਼ਰੂਰ ਵਧਾਉਣਾ ਚਾਹੀਦਾ ਅਤੇ ਕੋਸੇ ਪਾਣੀ ਦੇ ਗਰਾਰੇ ਵੀ ਕਰਨੇ ਚਾਹੀਦੇ ਜੇ ਤੁਹਾਨੂੰ ਸੋਰ ਥਰੋਟ ਆ, ਬਟ ਆਪਣੇ ਆਪ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਇਲਾਜ ਨਹੀਂ ਕਰਨਾ ਚਾਹੀਦਾ ਬਿਨਾਂ ਕੰਸਲਟੇਸ਼ਨ ਤੋਂ।
ਅਕਸਰ ਦੇਖਣ ਨੂੰ ਮਿਲਦਾ ਕਿ ਲੋਕੀ ਘਰ ਦੇ ਵਿੱਚ ਸਟੀਮ ਲੈਣ ਲੱਗ ਜਾਂਦੇ ਹੈਗੇ ਕਿ ਉਹਨਾਂ ਨੂੰ ਵਾਇਰਲ ਹੋ ਗਿਆ, ਚਲੋ ਸਟੀਮ ਲੈ ਲਓ, ਸਟੀਮ ਦੇ ਨਾਲ ਸਹੀ ਹੋ ਜਾਊਗਾ। ਮੈਡੀਕਲ ਤੇ ਜਾਂਦੇ ਕੋਈ ਆਪਾਂ ਕੀ ਕਾਮਨ ਕੋਲਡ ਦੀ ਗੋਲੀ ਲੈਂਦੇ ਆ ਵੀ ਠੀਕ ਹੋ ਜਾਣਾ ਇਸ ਚੀਜ਼ ਨਾਲ। ਤੇ ਇਸ ਚੀਜ਼ ਨਾਲ ਨੁਕਸਾਨ ਕੀ ਹੋ ਸਕਦਾ ਤੇ ਕੀ ਸਲਾਹ ਇਹਨਾਂ ਵਿਅਕਤੀਆਂ ਨੂੰ ਦੋਗੇ?
ਬਿਲਕੁਲ, ਕਈ ਵਾਰੀ ਆਪਾਂ ਇਹਨੂੰ ਥੋੜਾ ਕੋਲਡ ਜਾਂ ਵਾਇਰਲ ਸਮਝ ਕੇ ਆਪਣੇ ਆਪ ਦਵਾਈ ਸਟਾਰਟ ਕਰ ਲੈਂਦੇ ਆ ਤੇ ਡਾਕਟਰ ਦੀ ਸਲਾਹ ਨਹੀਂ ਲੈਂਦੇ, ਪਰ ਕਈ ਵਾਰੀ ਇਹ ਸੱਤ ਤੋਂ ਦਸ ਦਿਨ ਤੋਂ ਬਾਅਦ ਵੀ ਵੱਧ ਜਾਂਦਾ, ਫਿਰ ਆਪਾਂ ਡਾਕਟਰ ਜਾਂਦੇ ਆ। ਹਾਲਾਂਕਿ ਕਈ ਵਾਰੀ ਵਾਇਰਲ ਹੁੰਦਾ ਹੀ ਨਹੀਂ, ਕੋਈ ਹੋਰ ਇਨਫੈਕਸ਼ਨ ਹੁੰਦੀ ਆ। ਤੇ ਇਸ ਕਰਕੇ ਜਦੋਂ ਵੀ ਪ੍ਰੋਬਲਮ ਆਵੇ, ਜੇ ਤੁਸੀਂ ਦੋ ਤਿੰਨ ਦਿਨ ਚ ਨਹੀਂ ਠੀਕ ਹੁੰਦੇ ਤਾਂ ਐਸ ਸੂਨ ਐਸ ਤੁਸੀਂ ਡਾਕਟਰ ਕੋਲ ਜਾਓ, ਉਹ ਡਿਫਰੈਂਸ਼ੀਏਟ ਕਰੂਗਾ ਕਿ either it is viral infection or something else. Bacterial infection ਵੀ ਹੋ ਸਕਦੀ ਹੈ ਜਾਂ ਕੋਈ ਹੋਰ ਇਨਫੈਕਸ਼ਨ ਵੀ ਹੋ ਸਕਦੀ ਹੈ। ਉਹ ਡਾਕਟਰ ਆਪਣੇ ਕਲੀਨਿਕਲੀ ਚੈੱਕ ਕਰੂਗਾ, ਉਸ ਤੋਂ ਬਾਅਦ ਟੈਸਟ ਕਰੂਗਾ, ਉਸ ਤੋਂ ਬਾਅਦ ਹੀ ਕਮੈਂਟ ਕਰ ਸਕਦੇ ਆ। ਬਟ ਜੇ ਤੁਹਾਨੂੰ ਅਠਤਾਲੀ ਘੰਟੇ ਤੋਂ ਬਾਅਦ ਵੀ ਲੱਗ ਰਿਹਾ ਕਿ ਪ੍ਰੋਬਲਮ ਠੀਕ ਹੁੰਦੀ ਹੈ, ਐਸ ਸੂਨ ਐਸ ਤੁਸੀਂ ਨਾਲ ਦੇ ਨਾਲ ਡਾਕਟਰ ਨੂੰ ਦਿਖਾਓ, ਰਾਦਰ ਕਿ ਤੁਸੀਂ ਘਰੇ ਆਪਣਾ ਆਪ ਇਲਾਜ ਸਟਾਰਟ ਕਰੋ।
ਵੱਧ ਤੋਂ ਵੱਧ ਸਟੀਮ ਲੈਣ ਦੇ ਕੀ ਨੁਕਸਾਨ ਹੈਗੇ? ਕਿਉਂਕਿ ਇਸ ਮੌਸਮ ਦੇ ਵਿੱਚ ਕਹਿੰਦੇ ਕਿ ਸਟੀਮ ਲੈਣੀ ਚਾਹੀਦੀ ਹੈਗੀ ਹੈ, ਨੱਕ ਸਾਫ਼ ਰਹਿੰਦਾ, ਗਲਾ ਸਾਫ਼ ਰਹਿੰਦਾ, ਸਾਫ਼ ਰੱਖਣਾ ਚਾਹੀਦਾ ਸਟੀਮ ਦੇ ਨਾਲ, ਕੀ ਲੈਣੀ ਚਾਹੀਦੀ ਹੈ?
ਹਾਂ, ਸਟੀਮ ਆਪਾਂ ਘਰੇ ਲੈ ਸਕਦੇ ਹਾਂ, ਬਟ ਮੋਸਟਲੀ ਕਈ ਵਾਰੀ ਪੇਸ਼ੈਂਟ ਹੁੰਦੇ ਆ, ਕਈ ਤਰ੍ਹਾਂ ਦੀਆਂ ਦਵਾਈਆਂ ਪਾ ਕੇ ਸਟੀਮ ਵਿੱਚ ਲੈ ਲੈਂਦੇ ਆ, ਜਿਨ੍ਹਾਂ ਦੀ ਹਾਲਾਂਕਿ ਜ਼ਰੂਰਤ ਨਹੀਂ ਹੁੰਦੀ, ਉਹ ਕੀ ਉਲਟਾ ਨੁਕਸਾਨ ਕਰ ਦਿੰਦੀਆਂ ਨੇ। ਕਈ ਵਾਰੀ ਪੇਸ਼ੈਂਟ ਵਿਕਸ ਜਾਂ ਕੋਈ
ਹਾਂ, ਇਦਾਂ ਦੀ ਚੀਜ਼
ਉਹ ਪਾ ਕੇ ਲੈ ਲੈਂਦੇ ਆ, ਹਾਲਾਂਕਿ ਕਈ ਵਾਰੀ ਪੇਸ਼ੈਂਟਸ ਨੂੰ ਇਹਨਾਂ ਤੋਂ ਇਰੀਟੇਸ਼ਨ ਵੀ ਹੋਣੀ ਸਟਾਰਟ ਹੋ ਜਾਂਦੀ ਹੈ। ਤੇ ਸਟੀਮ ਦੇ ਵਿੱਚ ਜੇ ਕੋਈ ਦਵਾਈ ਪਾਣੀ ਆ ਤਾਂ ਬਿਨਾਂ ਡਾਕਟਰ ਦੀ ਸਲਾਹ ਤੋਂ ਨਹੀਂ ਪਾਣੀ ਚਾਹੀਦੀ, ਅੰਟਿਲ ਅਨਲੈਸ ਕੋਈ ਪੇਸ਼ੈਂਟ ਡਾਕਟਰ ਦੀ ਬਿਨਾਂ ਸਲਾਹ ਤੋਂ ਲੈ ਰਿਹਾ ਤਾਂ ਉਹਨੂੰ ਰਿਕਮੈਂਡ ਕਰਾ ਕੇ ਹੀ ਲਵੇ।
ਕਿਸ ਤਰ੍ਹਾਂ ਦੇ ਪਰਹੇਜ਼ ਰੱਖੇ ਜਾ ਸਕਦੇ ਹੈ ਜੇਕਰ ਇੰਨਾ ਵਾਇਰਲ ਤੋਂ ਬਚਣਾ ਕਿ ਵਾਇਰਲ ਹੋਵੇ ਹੀ ਨਾ?
ਹਾਂ, ਇਸ ਸਭ ਤੋਂ ਵੱਡੀ ਗੱਲ ਹੈ ਕਿ prevention is better than cure. ਸਭ ਤੋਂ ਵੱਡੀ ਇਹ ਗੱਲ ਹੈ ਕਿ ਜਦੋਂ ਮੌਸਮ ਚੇਂਜ ਹੁੰਦਾ ਆ, ਸਾਨੂੰ ਨਾਲ ਦੀ ਨਾਲ ਇੱਕਦਮ ਵੀ ਕੱਪੜੇ ਨਹੀਂ ਘਟਾਉਣੇ ਚਾਹੀਦੇ ਆ। ਐਂਡ ਸੈਕਿੰਡ ਵਨ, ਠੰਡਾ ਪਾਣੀ ਤੋਂ ਪਰਹੇਜ਼ ਕਰਨਾ ਚਾਹੀਦਾ ਆ। ਜੇ ਕੋਈ ਤਲੀ ਹੋਈ ਚੀਜ਼ ਕੋਈ ਪੁਰਾਣੀ ਲੱਗ ਰਹੀ ਆ ਜਾਂ ਕੋਈ ਗੰਦਾ ਖਾਣਾ, ਉਹ ਨਹੀਂ ਖਾਣਾ ਚਾਹੀਦਾ। ਇਹ most common cause of sore throat ਹੋ ਜਾਂਦਾ ਆ। ਤੇ ਜੇ ਕੋਈ ਵਿਅਕਤੀ ਬਿਮਾਰ ਆ, ਉਹਨੂੰ ਲੱਗਦਾ ਕਿ ਮੈਨੂੰ ਵਾਇਰਲ ਹੋਇਆ, ਉਹਨੂੰ ਪਬਲਿਕ ਪਲੇਸ ਦੇ ਵਿੱਚ ਮਾਸਕ ਨਾਲ ਹੀ ਨਿਕਲਣਾ ਚਾਹੀਦਾ। ਜੇ ਖੰਘਣ ਜਾਂ ਛਿੱਕਣ ਵੇਲੇ ਹਮੇਸ਼ਾ ਮੂੰਹ ਨੂੰ ਢੱਕਣਾ ਚਾਹੀਦਾ। ਜੇ ਆਪਾਂ ਪ੍ਰੀਕੌਸ਼ਨ ਲਈਏ ਤਾਂ ਦਵਾਈ ਤੋਂ ਇਲਾਵਾ ਆਪਾਂ ਕਾਫੀ ਹੱਦ ਤੱਕ ਇਹਦੇ ਇਹਨੂੰ ਘਟਾ ਸਕਦੇ ਆ।
ਆਖਿਰਕਾਰ ਕਈ ਵਾਰੀ ਹੁੰਦਾ ਕਿ ਵਿਅਕਤੀ ਬਾਹਰੋਂ ਦਵਾਈਆਂ ਲੈ ਰਿਹਾ ਲੈ ਰਿਹਾ ਆਰਐਮਪੀ ਡਾਕਟਰ ਤੋਂ ਲੈ ਰਿਹਾ, ਤੇ ਇੱਕ ਚੀਜ਼ ਉਹ ਦੱਸੋ ਕਿ ਟੈਸਟ ਕਦੋਂ ਕਰਵਾਉਣਾ ਚਾਹੀਦਾ ਵਿਅਕਤੀ ਨੂੰ, ਕਿੰਨੇ ਦਿਨਾਂ ਬਾਅਦ ਰੱਖਣਾ ਚਾਹੀਦਾ ਸਬਰ, ਵੀ ਬੁਖਾਰ ਆ ਰਿਹਾ, ਦੋ ਤਿੰਨ ਦਿਨ ਬੁਖਾਰ ਆ ਰਿਹਾ, ਕਿੰਨੇ ਦਿਨਾਂ ਬਾਅਦ ਟੈਸਟ ਕਰਵਾਉਣਾ ਚਾਹੀਦਾ, ਕਦੋਂ ਪਛਾਣ ਕਰਨੀ ਚਾਹੀਦੀ ਉਸ ਨੂੰ ਅਸਲ ਦੇ ਵਿੱਚ?
ਮੈਕਸੀਮਮ ਆਪਾਂ ਵਾਇਰਲ ਦੇ ਵਿੱਚ ਇੱਕ ਜਾਂ ਦੋ ਦਿਨ ਆਪਣੇ ਆਪ ਕੁਝ ਪੈਰਾਸੀਟਾਮੋਲ ਜਾਂ ਪੇਸ਼ੈਂਟ ਘਰੇ ਕਰ ਸਕਦਾ। ਅਦਰਵਾਈਜ਼ ਮੇਰੇ ਹਿਸਾਬ ਨਾਲ ਚੌਵੀ ਜਾਂ ਅਠਤਾਲੀ ਘੰਟੇ ਤੋਂ ਬਾਅਦ ਨਾਲ ਦੀ ਨਾਲ ਉਹਨੂੰ ਡਾਕਟਰ ਨਾਲ ਕੰਸਲਟ ਕਰਨਾ ਚਾਹੀਦਾ ਕਿ either it is viral ਔਰ ਕੋਈ ਸਮਥਿੰਗ ਐਲਸ। ਔਰ ਕਈ ਵਾਰੀ ਇਹ ਹੁੰਦਾ ਵਾਇਰਲ ਸਿਰਫ ਗਲੇ ਤੱਕ ਹੁੰਦਾ ਆ, ਉਹ ਲੋਅਰ ਰੈਸਪੀਰੇਟਰੀ ਟਰੈਕਟ, ਜਿਹਨੂੰ ਆਪਾਂ ਨੀਚੇ ਦੀ ਸਾਹ ਨਲੀ ਕਹਿੰਦੇ, ਉਹਦੇ ਤੱਕ ਵੀ ਚਲਾ ਜਾਂਦਾ ਆ। ਇਹਨੂੰ ਪ੍ਰੀਵੈਂਟ ਕਰਨ ਲਈ ਸਾਨੂੰ ਪਹਿਲਾਂ ਨਾਲ ਦੇ ਨਾਲ ਹੀ ਡਾਕਟਰ ਨੂੰ ਚੌਵੀ ਜਾਂ ਅਠਤਾਲੀ ਘੰਟੇ 'ਚ ਦਿਖਾਉਣਾ ਚਾਹੀਦਾ ਹੈ।
ਤਾਂ ਇਸ ਸਨ ਡਾਕਟਰ ਨਵਦੀਪ ਜੋ ਅ, ਕਹਿ ਰਹੇ ਹੈਗੇ ਕਿ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆ ਰਹੀ, ਲੋਕੀ ਆਪਣੇ ਕੱਪੜੇ ਉਤਾਰ ਰਹੇ, ਜੈਕਟਾਂ ਉਤਾਰ ਰਹੇ ਆ, ਤਾਂ ਇਸ ਨੂੰ ਵੀ ਪ੍ਰੀਕੌਸ਼ਨ ਦੇ ਤੌਰ ਤੇ ਵਰਤਣਾ ਚਾਹੀਦਾ ਹੈ। ਜੈਕਟ ਕੱਪੜੇ ਇੱਕਦਮ ਨਹੀਂ ਉਤਾਰਨੇ ਚਾਹੀਦੇ ਕਿਉਂਕਿ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ। ਨਾਲ ਦੀ ਨਾਲ ਘਰ ਦੇ ਵਿੱਚ ਜੇਕਰ ਤੁਹਾਨੂੰ ਬੁਖਾਰ ਹੈ, ਖਾਂਸੀ ਹੈ, ਜ਼ੁਕਾਮ ਹੈ, ਤਾਂ ਆਪਣਾ ਟ੍ਰੀਟਮੈਂਟ ਖੁਦ ਦੇ ਪੱਧਰ ਤੇ ਕੁਝ ਵੀ ਨਾ ਕਰੋ। ਜੇਕਰ ਚੌਵੀ ਜਾਂ ਅਠਤਾਲੀ ਘੰਟੇ ਤੋਂ ਵੱਧ ਦਾ ਬੁਖਾਰ ਰਹਿੰਦਾ, ਤੁਹਾਨੂੰ ਖਾਂਸੀ ਰਹਿੰਦੀ ਹੈ, ਤਾਂ ਆਪਣੇ ਡਾਕਟਰ ਦੇ ਨਾਲ ਕੰਸਲਟ ਕਰੋ। ਕੈਮਰਾ ਪਰਸਨ ਨਿਤਿਨ ਦੇ ਨਾਲ ਆਸ਼ੂ ਅਨੇਜਾ, living India news, Mohali.